ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ ਪੰਜਾਬ ਅਪਡੇਟਸ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਮੰਤਰੀ ਹਰਜੋਤ ਬੈਂਸ ਦੇ ਵੱਲੋਂ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਬਣ ਰਹੀ ਹੈਰੀਟੇਜ ਸਟਰੀਟ ਸੰਬੰਧੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਗਈ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ, ਸਤਿਕਾਰਯੋਗ ਜੀਓ, ਪਿਛਲੇ ਲੰਮੇ ਸਮੇਂ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੀ ਅੰਮ੍ਰਿਤਸਰ ਸਾਹਿਬ ਦੀ ਤਰ੍ਹਾਂ ਹੈਰੀਟੇਜ ਸਟਰੀਟ ਬਣਾਈ ਜਾਵੇ। ਇਸੇ ਮੰਗ ਨੂੰ ਧਿਆਨ ਦੇ ਵਿੱਚ ਰੱਖਦਿਆਂ ਲਗਭਗ ਵੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਮੁੱਖ ਮਾਰਗ ਤੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੱਕ ਹੈਰੀਟੇਜ ਸਟਰੀਟ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਇਹ ਪ੍ਰੋਜੈਕਟ ਮੇਰਾ ਕੋਈ ਨਿੱਜੀ ਪ੍ਰੋਜੈਕਟ ਨਹੀਂ ਹੈ। ਅਸੀਂ ਪਹਿਲਾਂ ਵੀ ਇਹ ਕੰਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਹਿਮਤੀ ਨਾਲ ਹੀ ਸ਼ੁਰੂ ਕੀਤਾ ਸੀ ਅਤੇ ਅੱਜ ਵੀ ਪੂਰੀ ਸਹਿਮਤੀ ਅਤੇ ਸਲਾਹ ਮਸ਼ਵਰੇ ਨਾਲ ਹੀ ਇਸ ਨੂੰ ਅੱਗੇ ਵਧਾਉਣ ਲਈ ਤਿਆਰ ਹਾਂ। ਜੇਕਰ ਜਥੇਦਾਰ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਇਸ ਪ੍ਰੋਜੈਕਟ ਦੇ ਵਿੱਚ ਕੋਈ ਤਬਦੀਲੀ ਜਾਂ ਸੁਧਾਰ ਦੀ ਸਲਾਹ ਦਿੱਤੀ ਜਾਂਦੀ ਹੈ ਤਾਂ ਅਸੀਂ ਉਸ ਉੱਤੇ ਵੀ ਵਿਚਾਰ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਾਂ। ਮੇਰੀ ਆਪ ਜੀ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮਹੱਤਵਪੂਰਨ ਪ੍ਰੋਜੈਕਟ ਨੂੰ ਬੰਦ ਕਰਵਾਉਣ ਦੀ ਬਜਾਏ ਆਓ ਰਲ ਮਿਲ ਕੇ ਇਸ ਨੂੰ ਪੂਰਾ ਕਰਨ ਲਈ ਸਹਿਯੋਗ ਕਰੀਏ। ਇਸ ਹੈਰੀਟੇਜ ਸਟਰੀਟ ਦੇ ਬਣਨ ਨਾਲ ਤਖਤ ਸਾਹਿਬ ਦੇ ਸਾਹਮਣੇ ਬਰਸਾਤਾਂ ਦੇ ਮੌਸਮ ਦੌਰਾਨ ਖੜਦੇ ਪਾਣੀ, ਗੰਦੇ ਨਾਲੇ ਅਤੇ ਟ੍ਰੈਫਿਕ ਵਰਗੀਆਂ ਸਮੱਸਿਆਵਾਂ ਦਾ ਸਥਾਈ ਹੱਲ ਨਿਕਲੇਗਾ। ਇਸ ਪ੍ਰੋਜੈਕਟ ਨਾਲ ਜਿੱਥੇ ਸੰਗਤਾਂ ਦੀ ਲੰਮੇ ਸਮੇਂ ਤੋਂ ਚੱਲ ਰਹੀ ਮੰਗ ਵੀ ਪੂਰੀ ਹੋਵੇਗੀ।
ਮੈਂ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਵੀ, ਉਹ ਕਹਿਣਗੇ ਮੈਂ ਦੰਡੌਤ ਬੰਦਨਾ ਵੀ ਕਰ ਦਿੰਦਾ, ਤੇ ਸਾਡੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਜੋ ਵੀ ਡਿਜ਼ਾਈਨ ਚ ਚੇਂਜ ਕਰਨੇ, ਵੈਸੇ ਆਲਰੇਡੀ ਐਸਜੀਪੀਸੀ ਤੋਂ ਅਸੀਂ ਅਪਰੂਵ ਕਰਾਇਆ ਹੋਇਆ, ਜਿਹੜਾ ਸੇਮ ਮਾਡਲ ਕਾਰ ਸੇਵਾ ਵਾਲੇ ਬਾਬਾ ਜੀ ਨੇ ਬਣਾਇਆ ਉੱਥੇ ਪਿਆ ਵੀ ਹੋਇਆ ਤਖਤ ਸਾਹਿਬ ਦੇ ਸਾਹਮਣੇ। ਜੇ ਅਗਰ ਕੋਈ ਉਹਨਾਂ ਨੂੰ ਮੇਨ ਗੇਟ ਤੋਂ ਡਿਉੜੀ ਤੋਂ ਇਤਰਾਜ਼, ਅਸੀਂ ਬਦਲ ਦਿੰਦੇ। ਜੋ ਵੀ ਡਿਜ਼ਾਈਨ ਚੇਂਜ ਹੈ, ਵੀਹ ਕਰੋੜ ਰੁਪਏ ਦਾ ਕੰਮ ਹੈ। ਇਸ ਤੋਂ ਬਾਅਦ ਫੇਜ਼ ਟੂ ਸ਼ੁਰੂ ਹੋਣਾ। ਫੇਜ਼ ਟੂ ਦੇ ਵਿੱਚ ਹੋਰ ਵੀ ਜ਼ਰੂਰੀ ਹੈ, ਉਹ ਮੇਰਾ ਸੁਪਨਾ ਹੈ, ਹਰ ਇੱਕ ਸਿੱਖ ਦਾ ਸੁਪਨਾ ਹੈ ਕਿ ਜਿਹੜਾ ਤਖਤ ਸ਼੍ਰੀ ਕੇਸਗੜ੍ਹ ਜਾਵੇ ਉਹ ਗੁਰਦੁਆਰਾ ਸੀਸਗੰਜ ਸਾਹਿਬ ਵੀ ਨਤਮਸਤਕ ਹੋਵੇ। ਇਸ ਵਾਰੀ ਅਸੀਂ ਉਹ ਕੋਰੀਡੋਰ ਬਣਾਇਆ ਸੀ, ਸਾਢੇ ਤਿੰਨ ਸਾਲਾਂ ਤੇ ਕਿੰਨੀ ਤਾਰੀਫ ਹੋਈ ਜੀ। ਤੇ ਫਿਰ ਉਹਦੇ ਵਿੱਚ ਹੀ ਕਿ ਤਖਤ ਸਾਹਿਬ ਨੂੰ ਜਿਹੜਾ ਕੋਰੀਡੋਰ ਹੈ, ਇੱਕ ਸੇਮ ਕੋਰੀਡੋਰ ਡਿਜ਼ਾਈਨ ਦਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੱਕ, ਤਾਂ ਕਿ ਪੂਰਾ ਇੱਕ ਕੰਪੋਨੈਂਟ ਬਣ ਜਾਵੇ, ਹਰ ਸੰਗਤ ਤਖਤ ਸਾਹਿਬ ਦੇ ਨਾਲ ਨਾਲ ਕਿਲ੍ਹਾ ਆਨੰਦਗੜ੍ਹ ਸਾਹਿਬ ਵੀ ਗੁਰੂ ਸਾਹਿਬ ਦੇ ਜਿਹੜਾ ਮਹਿ ਕਿਲ੍ਹਾ ਉੱਥੇ ਵੀ ਨਤਮਸਤਕ ਹੋਵੇ, ਤੇ ਗੁਰੂ ਸਾਹਿਬ ਦੇ ਪਹਿਲੇ ਘਰ ਤੇ ਅਨੰਦਪੁਰ ਸਾਹਿਬ ਦੀ ਪਹਿਲੀ ਇਮਾਰਤ ਤੇ ਤੇ ਗੁਰਦੁਆਰਾ ਸੀਸਗੰਜ ਸਾਹਿਬ, ਇੱਕ ਪੂਰਾ ਉਹ ਅੱਠ ਨੌ ਸੌ ਮੀਟਰ ਤੇ ਕੋਰੀਡੋਰ ਬਣਨਾ। ਪਲੱਸ ਇਧਰੋਂ ਜਿਹੜਾ ਹੈ ਅੱਜ ਤੁਸੀਂ ਚੜ੍ਹਾਈ ਹੈ ਜਿਹੜੀ, ਉੱਥੇ ਬਹੁਤ ਸੋਹਣਾ ਸੰਗਮਰਮਰ ਵੀ ਹੈ, ਲਿਫਟ ਦੀ ਪ੍ਰੋਵੀਜ਼ਨ ਵੀ ਹੈ। ਅੱਜ ਸਾਡੇ ਬਜ਼ੁਰਗ ਚੜ੍ਹ ਹੀ ਨਹੀਂ ਪਾਉਂਦੇ ਉੱਥੋਂ।
ਸਾਨੂੰ। ਤੇ ਪਲੱਸ ਜਦੋਂ ਆਣਗੇ ਸਾਡਾ ਟੂਰਿਜ਼ਮ ਵਧੂਗਾ, ਦੁਨੀਆ ਤੋਂ ਆ ਕੇ ਇੱਥੇ ਜਿਹੜੇ ਹੈ ਲੋਕ ਨਤਮਸਤਕ ਹੁੰਦੇ, ਹੋਰ ਸੋਹਣਾ ਹੋਊਗਾ। ਤਾਂ ਮੇਰਾ ਕੋਈ ਨਿੱਜੀ ਉਹ ਕਾਰਜ ਨਹੀਂ ਹੈ, ਇਹ ਸਾਰੇ ਇਲਾਕੇ ਦੀ ਮੰਗ ਸੀ। ਪਲੱਸ ਅਸੀਂ ਮਲਟੀ ਲੈਵਲ ਕਾਰ ਪਾਰਕਿੰਗ ਵੀ ਲੈ ਕੇ ਆ ਰਹੇ ਹਾਂ। ਪਲੱਸ ਅਨੰਦਪੁਰ ਸਾਹਿਬ ਦੇ ਸਾਰੇ ਬਾਜ਼ਾਰ ਦੇ ਜਿਹੜੀ ਲੁੱਕ ਹੈ ਇੱਕ ਕਰ ਰਹੇ ਹਾਂ, ਸਫੇਦ ਰੰਗ ਦੇ ਪੰਜਾਬੀ ਚ ਗੁਰਮੁਖੀ ਚ ਜਿਹੜੇ ਬੋਰਡ ਹੈ ਉਹ ਲੱਗ ਰਹੇ ਨੇ ਤਾਂ ਕਿ ਅਨੰਦਪੁਰ ਸਾਹਿਬ ਸੋਹਣਾ ਲੱਗੇ। ਗੁਰੂ ਸਾਹਿਬ ਦੀ ਧਰਤੀ, ਅੱਜ ਪਾਰਕਿੰਗ ਦੀ ਇੰਨੀ ਦਿੱਕਤ ਹੈ ਸਾਨੂੰ, ਕਿੰਨਾ ਦੁੱਖ ਹੁੰਦਾ ਜੇ ਕੋਈ ਬਾਹਰੋਂ ਮੱਥਾ ਟੇਕਣਾ ਉਹਦੀ ਗੱਡੀ ਚੋਰੀ ਹੋ ਗਈ। ਤੇ ਸਾਨੂੰ ਅਸੀਂ ਤਾਂ ਦੇਖੋ ਅਸੀਂ ਪੈਸਾ ਨਹੀਂ ਮੰਗ ਰਹੇ, ਪੈਸਾ ਲੈ ਕੇ ਟੈਂਡਰ ਹੁਣ ਪਿਛਲੇ ਤਿੰਨ ਮਹੀਨਿਆਂ ਤੋਂ ਜਿਹੜਾ ਹੈ ਕੰਮ ਬੰਦ ਪਿਆ।
ਉਧਰ ਦੂਜੇ ਪਾਸੇ ਕੈਬਨਿਟ ਮੰਤਰੀ ਤੇ ਵਿਧਾਇਕ ਡਾਕਟਰ ਬਲਜੀਤ ਕੌਰ ਬਿਰਧ ਆਸ਼ਰਮ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਦੇ ਵੱਲੋਂ ਬਜ਼ੁਰਗਾਂ ਦੇ ਨਾਲ ਮੁਲਾਕਾਤ ਕੀਤੀ ਗਈ। ਤਾਂ ਮਾਨਸਾ ਦੇ ਵਿੱਚ ਲੋਕ ਅਰਪਣ ਕੀਤਾ ਗਿਆ ਬਿਰਧ ਆਸ਼ਰਮ, ਜਿੱਥੇ ਕਿ ਬਜ਼ੁਰਗਾਂ ਨੂੰ ਮਿਲੇ ਹਨ ਮੰਤਰੀ ਡਾਕਟਰ ਬਲਜੀਤ ਕੌਰ। ਤਾਂ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਨਾਲ ਮੁਲਾਕਾਤ ਕਰਕੇ ਬਜ਼ੁਰਗ ਨੇ ਜਿਹੜੇ ਕਿ ਪੀੜਤ, ਉਹ ਉਹਨਾਂ ਦੇ ਅੱਖਾਂ ਦੇ ਵਿੱਚ ਅਥਰੂ ਵਗਣੇ ਸ਼ੁਰੂ ਹੋਏ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀਆਂ ਇਹ ਤਸਵੀਰਾਂ ਨੇ। ਮਾਨਸੇ ਬਿਰਧ ਆਸ਼ਰਮ ਪਹੁੰਚੇ ਨੇ ਮੰਤਰੀ ਡਾਕਟਰ ਬਲਜੀਤ ਕੌਰ, ਜਿੱਥੇ ਕਿ ਉਹਨਾਂ ਨੇ ਬਿਰਧ ਆਸ਼ਰਮ ਦੇ ਵਿੱਚ ਬਜ਼ੁਰਗਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਨਾਲ ਦੁੱਖ ਸੁੱਖ ਸਾਂਝਾ ਕੀਤਾ ਤੇ ਕੈਬਨਿਟ ਮੰਤਰੀ ਦੇ ਨਾਲ ਮੁਲਾਕਾਤ ਕਰਕੇ ਬਜ਼ੁਰਗਾਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਵਗਣੇ ਸ਼ੁਰੂ ਹੋ ਗਏ। ਤਾਂ ਇਹ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਤੁਹਾਡੇ ਸਾਹਮਣੇ ਸ਼ੇਅਰ ਕੀਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ, ਜਿੱਥੇ ਕਿ ਕੈਬਨਿਟ ਮੰਤਰੀ ਆਪਣੇ ਇਲਾਕਾ ਵਾਸੀਆਂ ਦੇ ਲੋਕਾਂ ਦੇ ਲਈ ਕੋਈ ਵੱਡੇ ਤੋਂ ਵੱਡਾ ਜਿਹੜਾ ਕਿ ਹਰ ਇੱਕ ਨੇਕ ਉਪਰਾਲਾ ਉਹਨਾਂ ਦੇ ਵੱਲੋਂ ਆਏ ਦਿਨ ਕੀਤਾ ਜਾ ਰਿਹਾ ਹੈ, ਤਾਂ ਉਹ ਪੀੜਤਾਂ ਦੇ ਨਾਲ ਮੁਲਾਕਾਤ ਕਰਦੇ ਨੇ, ਭਾਵੇਂ ਉਹ ਉਹਨਾਂ ਦੇ ਵੱਲੋਂ ਕੈਂਪ ਵੀ ਲਗਾਏ ਗਏ ਨੇ ਪਿਛਲੇ ਸਮੇਂ ਦੌਰਾਨ, ਅੱਖਾਂ ਦੇ ਚੈੱਕਅਪ ਦੇ ਲਈ ਕੈਂਪ ਵੀ ਲਗਵਾਏ ਗਏ। ਤਾਂ ਹੁਣ ਮਾਨਸਾ ਦੇ ਵਿੱਚ ਲੋਕ ਅਰਪਣ ਕੀਤੇ ਗਏ ਬਿਰਧ ਆਸ਼ਰਮ ਦੇ ਵਿੱਚ ਪਹੁੰਚੇ ਹਨ ਮੰਤਰੀ ਸਾਹਿਬਾ ਤੇ ਉੱਥੇ ਹੀ ਬਜ਼ੁਰਗਾਂ ਦੇ ਨਾਲ ਮੁਲਾਕਾਤ ਕੀਤੀ ਗਈ, ਬਜ਼ੁਰਗਾਂ ਦੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਨਜ਼ਰ ਆਏ। ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।